ਉਸਤਾਦ ਯਾਰ, ਇੱਕ ਗੱਲ ਦੱਸ ਵੀ ਆਪਾਂ ਕਹਿ ਦਿੰਦੇ ਆ ਨਾ ਵੀ ਅੱਜ ਆਪਾਂ ਗੱਲ ਨਾ ਆਪਾਂ ਬਈ ਲੋਕਾਂ ਨੂੰ ਕੀ ਕਲੀਅਰ ਕਰਨੀ ਗੱਲ ਆਪਾਂ ਵੀ ਬਈ ਉਸਤਾਦ ਮੇਨ ਕਿਹੜਾ ਬਣਦਾ? ਇੱਕ ਉਸਤਾਦ ਤਾਂ ਬਣਦਾ ਉਹ ਜਿਹਨੇ ਆਪਾਂ ਨੂੰ ਭੇਜਤਾ ਵੀ ਭਾਈ ਆਹ ਬੰਦੇ ਕੋਲ ਕੰਮ ਸਿੱਖ, ਉਹ ਤਾਂ ਆਪਣਾ ਸਿਰ ਤੇ ਹੱਥ ਧਰਤਾ ਉਹਨੇ ਵੀ ਭਾਈ ਮੈਂ ਤੇਰੇ ਸਿਰ ਤੇ ਧਰਦਾ, ਤੂੰ ਕੰਮ ਕਰ। ਤੇ ਦੂਜਾ ਉਸਤਾਦ ਜਿਵੇਂ ਸਾਡਾ ਭਾਈ ਮੈਂਗਲ ਆ, ਜਿਹਨੇ ਸਾਨੂੰ ਰੋਜੀ ਰੋਟੀ ਪਤਾ ਵੀ ਇਹ ਕਹਿ ਦਿੰਦਾ ਵੀ ਭਾਈ ਟੈਨਸ਼ਨ ਨਾ ਲਓ, ਮੈਂ ਹੈਗਾ।
ਹਾਂ।
ਵੀ ਆਪਣਾ ਮੇਨ ਉਸਤਾਦ ਕੌਣ ਆ?
ਬਾਈ ਪਹਿਲਾਂ ਤਾਂ ਆਪਣਾ ਠੀਕ ਠਾਕ ਵਧੀਆ ਜਮਾ। ਚੱਲ ਵੀ ਲੈ।
ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਅੱਜ ਅਸੀਂ ਪਹੁੰਚੇ ਹਾਂ ਸਾਡੇ ਸਤਿਕਾਰਯੋਗ ਵੱਡੇ ਭਾਈ ਲਾਡੀ ਸਾਹਿਬ ਹਨਾ, ਇਹ ਜੋ ਕਿ ਮੇਰੇ ਵੱਡੇ ਭਾਈ ਨੇ, ਤੇ ਸਾਡਾ ਇਸ ਤੋਂ ਵੱਡਾ ਭਾਈ ਸਾਡਾ ਮੈਂਗਲ, ਜਿਹੜਾ ਸਾਡਾ ਉਸਤਾਦ ਜੀ ਹੈ ਹਨਾ ਬਾਈ। ਤੇ ਅਸੀਂ ਅੱਜ ਪਹੁੰਚੇ ਸੀ ਤਲਵੰਡੀ ਸਾਬੋ ਬਾਈ, ਉਹ ਵੀ ਕਿਸੇ ਕੋਈ ਵਜ੍ਹਾ ਬਣ ਗਈ, ਜ਼ਰੂਰੀ ਕੰਮ ਪੈ ਗਿਆ ਸਾਨੂੰ ਵੀ ਜਿਹੜੇ ਸਾਡੇ 80-90 ਮਿਸਤਰੀ ਹੈ ਜਿਹੜੇ ਅੱਜ ਅਸੀਂ ਅੱਜ ਇਕੱਠੇ ਹੋਏ ਸੀ, ਵੀ ਇਕੱਠੇ ਵੀ ਇਉਂ ਹੋ ਗਏ ਯਾਰ ਵੀ ਇੱਕ ਸਾਡੇ ਮੰਨ ਲਾ ਸੁੱਖ 'ਚ ਖੜੇ ਕੋਈ ਨਾ ਖੜੇ, ਬੰਦਾ ਦੁੱਖ 'ਚ ਖੜਦਾ, ਜਿਹੜੇ ਸਾਡੇ ਤਲਵੰਡੀ ਤੇ ਮਾਲਵੇ ਏਰੀਆ ਵਾਲਿਆਂ ਦਾ ਫਰਕ ਆ ਹਨਾ। ਤੇ ਦੂਜੀ ਗੱਲ ਸਾਡੇ ਉਸਤਾਦ ਨੇ ਮੰਨ ਲਾ ਵੱਡਾ ਭਾਈ ਸਾਡਾ ਲਾਡੀ ਹਨਾ, ਵੀ ਇਹਨਾਂ ਨੇ ਸਾਨੂੰ ਕੰਮ ਸਿਖਾਇਆ, ਤੇ ਦੂਜਾ ਉਸਤਾਦ ਮੇਰਾ ਭਾਈ ਮੈਂਗਲ ਆ ਗਿਆ।
ਇਹ ਮੇਰਾ ਚੇਲਾ ਵਾ।
ਹਾਂ, ਉਸਤਾਦ ਦੀ ਰਿਸਪੈਕਟ ਆ ਬਾਈ ਦਿਲੋਂ, ਜੋ ਕਿ ਸਾਨੂੰ ਕੰਮ ਸਿਖਾ ਕੇ ਸਾਨੂੰ ਰੋਟੀ ਪਾਇਆ ਹਨਾ, ਕਿਉਂਕਿ ਬਾਈ ਨੇ ਤਾਂ ਲਿਜਾ ਕੇ ਛੱਡਤਾ ਸੀ ਲੈ ਵੀ ਭਾਈ ਮੈਂਗਲ ਸਾਹਿਬ ਵੀ ਮੇਰੇ ਛੋਟੇ ਭਾਈ ਨੂੰ ਕੰਮ ਸਿਖਾ ਦੇ, ਪਰ ਵੀ ਆਪਾਂ ਉਸਤਾਦ ਦਾ ਦਿਲੋਂ ਧੰਨਵਾਦ ਆ ਵੀ ਆਪਾਂ ਨੂੰ ਬਹੁਤ ਵਧੀਆ ਕੰਮ ਸਿਖਾਇਆ ਤੇ ਆਪਾਂ ਦਿਲੋਂ ਰਿਸਪੈਕਟ ਆ ਨਾ ਬਾਈ ਦੀ, ਵੀ ਆਪਾਂ ਕਹਿ ਦਿੰਦੇ ਆ ਵੀ ਉਸਤਾਦ ਜੀ ਜਿੱਥੇ ਮਰਜ਼ੀ ਸਾਨੂੰ ਯਾਦ ਕਰੋ, ਅਸੀਂ ਹਾਜ਼ਰ ਆ। ਵੀ ਕਈ ਬਾਈ ਮਿਸਤਰੀਆਂ ਦਾ ਹਨਾ ਕੀ ਕੰਮ ਹੁੰਦਾ, 2 ਮਹੀਨੇ ਲਾ ਕੇ, 4 ਮਹੀਨੇ ਲਾ ਕੇ ਕਹਿ ਦਿੰਦੇ ਵੀ ਅਸੀਂ ਤਾਂ ਭਾਈ ਤੁਹਾਡੇ ਵੀ ਉਸਤਾਦ ਬਣ ਗਏ। ਵੀ ਬਾਈ ਮੈਂ ਉਹ ਛੋਟੇ ਮੰਨ ਲਾ ਜਿਹੜੇ ਨਵੇਂ ਮੁੰਡੇ ਕੰਮ ਸਿੱਖਦੇ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਬਾਈ ਜਿਹੜੇ ਠੇਕੇਦਾਰ ਕੋਲ ਆਪਾਂ ਲੱਗਦੇ ਆ ਵੀ ਉਹ ਆਪਣਾ ਉਸਤਾਦ ਨਹੀਂ ਬਣ ਸਕਦੇ ਹਨਾ, ਵੀ ਬਣਨਗੇ ਜ਼ਰੂਰ, ਵੀ ਆਪਾਂ ਜਾਣਾ ਉਹਨਾਂ ਦੇ ਥਰੂ ਆ, ਵੀ ਉਸਤਾਦ ਮੇਨ ਉਹ ਆ। ਕਹਿਣ ਦਾ ਭਾਵ ਵੀ ਤੁਸੀਂ ਗਲਤ ਨਾ ਲੈ ਜਿਓ, ਵੀ ਜਿਹਨੇ ਆਪਾਂ ਨੂੰ ਕੰਮ ਸਿਖਾਉਣਾ ਬਾਈ ਉਸਤਾਦ ਆਪਣਾ ਉਹੀ ਰਹਿਣਾ, ਜਿਵੇਂ ਸਾਡਾ ਵੱਡਾ ਭਾਈ ਮੈਂਗਲ ਸਾਹਿਬ ਹਨਾ।
ਤੇ ਦੂਜਾ ਚੇਲਾ ਮੰਨ ਕੇ ਜਗਮਾਲ ਵਾਲੇ ਜੱਗੂ।
ਤੇ ਆਪਾਂ ਜੱਗੂ ਨਾਲ ਵੀ ਗੱਲ ਕਰਾਉਂਦੇ ਆ ਨਾ ਆਪਣੇ ਨਾਲ।
ਜ਼ਰੂਰ ਕਰੋ।
ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਬਾਈ ਇਸ ਆਪਣੇ ਬਾਈ ਮੈਂਗਲ ਜੀ ਦਾ ਮਲਕਾਣਾ ਤੋਂ ਧੰਨਵਾਦ ਕਰਦੇ ਹਾਂ ਬਾਈ, ਆਪਾਂ ਨੂੰ ਬਹੁਤ ਵਧੀਆ ਕੰਮ ਸਿਖਾਇਆ, ਠੀਕ ਹੈ ਜੀ।
ਆਹ ਸਾਡਾ ਭਰਾ ਮੈਂਗਲ ਜੀ ਤੇ ਆਪਣਾ ਭਰਾ ਵੱਡਾ ਭਾਈ ਸਾਡਾ ਲਾਡੀ ਸਾਹਿਬ ਹਨਾ, ਤੇ ਇਧਰ ਬਾਈ ਜੱਗੂ।
ਆਪਾਂ ਬਾਈ ਦਿਲੋਂ ਰਿਸਪੈਕਟ ਕਰਦੇ ਹਾਂ ਬੰਦੇ ਦੀ ਬਾਈ, ਆਪਾਂ ਨੂੰ ਬਹੁਤ ਵਧੀਆ ਕੰਮ ਸਿਖਾਇਆ ਆਪਣਾ, ਵਧੀਆ ਬਾਈ ਆਪਾਂ ਆਪਦੀ ਰੋਟੀ ਸਿਰੇ ਹੋਏ ਆ, ਠੀਕ ਹੈ ਜੀ। ਤੇ ਆਪਾਂ ਇਸ ਬੰਦੇ ਦੀ ਆਪਾਂ ਦਿਲੋਂ ਰਿਸਪੈਕਟ ਕਰਦੇ ਆ ਬਾਈ, ਬਹੁਤ ਵਧੀਆ ਕੰਮ ਸਿਖਾਇਆ ਜੀ ਆਪਾਂ ਨੂੰ। ਧੰਨਵਾਦ।
ਕੀ ਹਾਲ ਚਾਲ ਨੇ? ਠੀਕ ਹੋ?
ਵਧੀਆ, ਵਧੀਆ ਵੀਰੇ, ਠੀਕ ਠਾਕ ਵਧੀਆ ਜੀ।
ਤੇ ਉਸਤਾਦ ਯਾਰ ਇੱਕ ਗੱਲ ਦੱਸ ਵੀ ਆਪਾਂ ਕਹਿ ਦਿੰਦੇ ਆ ਨਾ ਵੀ ਅੱਜ ਆਪਾਂ ਗੱਲ ਨਾ ਆਪਾਂ ਬਈ ਲੋਕਾਂ ਨੂੰ ਕੀ ਕਲੀਅਰ ਕਰਨੀ ਗੱਲ ਆਪਾਂ ਵੀ ਬਈ ਉਸਤਾਦ ਮੇਨ ਕਿਹੜਾ ਬਣਦਾ? ਇੱਕ ਉਸਤਾਦ ਤਾਂ ਬਣਦਾ ਉਹ ਜਿਹਨੇ ਆਪਾਂ ਨੂੰ ਭੇਜਤਾ ਵੀ ਭਾਈ ਆਹ ਬੰਦੇ ਕੋਲ ਕੰਮ ਸਿੱਖ, ਉਹ ਤਾਂ ਆਪਣਾ ਸਿਰ ਤੇ ਹੱਥ ਧਰਤਾ ਉਹਨੇ ਵੀ ਭਾਈ ਮੈਂ ਤੇਰੇ ਸਿਰ ਤੇ ਧਰਦਾ, ਤੂੰ ਕੰਮ ਕਰ।
ਤੇ ਦੂਜਾ ਉਸਤਾਦ ਜਿਵੇਂ ਸਾਡਾ ਭਾਈ ਮੈਂਗਲ ਆ, ਜਿਹਨੇ ਸਾਨੂੰ ਰੋਜੀ ਰੋਟੀ ਪਤਾ ਵੀ ਇਹ ਕਹਿ ਦਿੰਦਾ ਵੀ ਭਾਈ ਟੈਨਸ਼ਨ ਨਾ ਲਓ, ਮੈਂ ਹੈਗਾ।
ਹਾਂ। ਹੂੰ।
ਵੀ ਆਪਣਾ ਮੇਨ ਉਸਤਾਦ ਕੌਣ ਆ?
ਬਾਈ ਪਹਿਲਾਂ ਤਾਂ ਆਪਣਾ ਜਿੰਨੇ ਵੀ ਆਪਣੇ ਦੇਖਣ ਵਾਲੇ ਆਪਣੇ ਦਰਸ਼ਕ ਵੀਰ ਨੇ, ਉਹਨਾਂ ਨੂੰ ਦਿਲੋਂ ਧੰਨਵਾਦ ਕਰਦੇ ਹਾਂ ਜੀ, ਹਨਾ, ਵੀ ਆਪਣੀ ਵੀਡੀਓ ਦੇਖਦੇ ਨੇ। ਤੇ ਦੂਸਰਾ ਧੰਨਵਾਦ ਆ ਆਪਣੇ ਜਿਹੜੇ ਆਪਣੇ ਮੰਨ ਕੇ ਵੀ ਸਟਾਰਟਿੰਗ ਦੇ ਵਿੱਚ ਮੈਂ ਤਲਵੰਡੀ ਸਾਬੋ ਪਹਿਲਾਂ ਰਕੇਸ਼ ਦੇ ਨਾਲ ਕੰਮ ਤੇ ਲੱਗਿਆ ਸੀਗਾ ਜੀ, ਤੇ ਫਿਰ ਉਸ ਦੇ ਨਾਲ ਬਾਈ ਲੱਗਿਆ ਹੋਇਆ ਸੀਗਾ ਰਕੇਸ਼ ਆਪਣੇ ਆਹ ਮੈਂਗਲ ਮਲਕਾਣਾ, ਠੀਕ ਹੈ ਜੀ। ਤੇ ਇਹਨਾਂ ਦੇ ਨਾਲ ਮੈਂ ਮੰਨ ਕੇ ਇਕੱਠੇ ਜੀ ਕੰਮ ਤੇ ਰਹਿੰਦੇ ਸੀਗੇ। ਇਹਨਾਂ ਦੇ ਹੀ ਬਦੌਲਤ ਤੇ ਆਪਾਂ ਵਧੀਆ ਮੰਨ ਕੇ ਵੀ ਬਹੁਤ ਵਧੀਆ ਕੰਮ ਸਿੱਖਿਆ ਜੀ, ਤੇ ਆਪਾਂ ਵਧੀਆ ਕੰਮ ਕਾਰ ਕਰਨ ਜੋਗੇ ਹੋਏ ਜੀ।
ਵੀ ਬਾਈ ਦਾ ਕਹਿਣ ਦਾ ਭਾਵ ਆ ਵੀ ਭਾਈ ਅਸੀਂ ਅੱਜ ਜੋ ਵੀ ਕੁਛ ਆ ਮੈਂਗਲ ਦੇ ਸਿਰ ਤੇ, ਤੇ ਆਪਾਂ ਵੀ ਮੇਨ ਉਸਤਾਦ ਆਪਣਾ ਰਕੇਸ਼ ਆ।
ਮੈਂਗਲ ਦੇ ਸਿਰ ਤੇ ਆ ਜੀ ਆਪਾਂ ਜੋ ਵੀ ਆ। ਹਾਂ, ਰਕੇਸ਼ ਹੈ ਜੀ।
ਸਭ ਤੋਂ ਵੱਡੀ ਗੱਲ ਬਾਈ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹਿਣਾ ਹੁੰਦਾ ਵੀ ਆਪਾਂ ਜੁਰਤ ਨਾਲ ਕੰਮ ਸਿੱਖੋ, ਵੀ ਆਪਾਂ ਕਿਤੇ ਲੇਲੇ ਪੇਪੇ ਨਾ ਕਰੋ।
ਹਾਂ।
ਵੀ ਜਿਹੜੀ ਆਪਣੇ ਮਾਲ ਵਾਲਿਆਂ ਦੀ ਗੱਲ ਪਤਾ ਕੀ ਆ, ਵੀ ਆਪਾਂ ਕਹਿ ਦਿੰਦੇ ਆ ਬਾਈ ਅਸੀਂ ਤੇਰੇ ਕੋਲ ਲੱਗੇ ਸੀ, ਅਸੀਂ ਕੰਮ ਨਹੀਂ ਸਿੱਖੇ।
ਹੂੰ।
ਬਾਈ 2-2 4-4 ਮਹੀਨੇ ਲਾ ਕੇ ਕੰਮ ਨਹੀਂ ਸਿੱਖੀਦਾ।
ਹੂੰ।
ਕੰਮ ਸਿੱਖਣਾ ਤਾਂ ਘੱਟੋ ਘੱਟ ਨਾ ਵਾਲਾ ਬਾਈ 4 ਸਾਲ ਤੋਂ 3 ਸਾਲ ਗਲਨੇ ਪੈਣਗੇ।
ਚਾਰ ਗੱਲ ਨਹੀਂ ਪੈਂਦੀ ਜੀ।
ਇੱਕ ਉਸਤਾਦ ਮੰਨਣਾ ਪੈਣਾ, ਦੂਜਾ ਉਸਤਾਦ ਆਪਣੇ ਸਿਰ ਤੇ ਰਹਿਣਾ।
ਹੂੰ।
ਜਿਹੜਾ ਪਹਿਲਾ ਉਸਤਾਦ ਉਹ ਲਾਊਗਾ ਛਿੱਤਰ ਤੇ ਦੂਜਾ ਉਸਤਾਦ ਸਿਖਾਊ ਕੰਮ। ਸਹੀ ਆ ਬਾਈ?
ਕੰਮ ਸਹੀ ਗੱਲ ਆ ਜਮਾ ਜੀ।
ਤੇ ਲੈ ਫਿਰ ਆਪਣੀ ਵੀਡੀਓ ਚੱਲਦੀ ਚੱਲਦੀ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ, ਤੇ ਧੰਨਵਾਦ ਬਾਈ।
ਹਾਂ, ਤੇ ਲਾਈਕ ਜ਼ਰੂਰ ਕਰੋ ਬਈ।
ਕੱਟ ਲਈ।